ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਸੂਟ ਬੜੇ ਸੋਹਣੇ ਰਹਿਣ ਵਾਲੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਪ੍ਰੀਮੀਅਮ ਕੁਆਲਿਟੀ ਦੇ ਸੂਟ ਤੁਹਾਨੂੰ ਮਿਲਣਗੇ। ਇਹ ਇਟਾਲੀਅਨ ਪਿਓਰ ਪਸ਼ਮੀਨਾ ਆਊਗਾ ਡਿਜੀਟਲ ਪ੍ਰਿੰਟ ਦੇ ਵਿੱਚ, ਸ਼ਰਟ ਦੇ ਉੱਪਰ ਆਰੀ ਵਰਕ ਕੀਤਾ ਹੋਇਆ, ਪ੍ਰੀਮੀਅਮ ਕੁਆਲਿਟੀ ਹੈ। ਨੌਂ ਸੌ ਨੜਿਨਵੇਂ ਰੁਪਿਆਂ ਦਾ ਸੂਟ ਪਏਗਾ ਫ੍ਰੀ ਸ਼ਿਪਿੰਗ ਦੇ ਨਾਲ। ਇਹ ਲਵਲੀਨ ਬ੍ਰਾਂਡ ਦੇ ਵਿੱਚ ਕੋਟਰਾਈ ਦੀ ਸ਼ਰਟ ਆਊਗੀ ਤੇ ਪਲੇਨ ਪਸ਼ਮੀਨਾ ਦੀ ਇਹਦੇ ਨਾਲ ਬਾਟਮ ਲੱਗੀ ਹੈ। ਕਲਰ ਬੜੇ ਹੀ ਪਿਆਰੇ ਨੇ ਇਹਦੇ ਵਿੱਚ। ਜਿਹੜੀ ਸ਼ਰਟ ਦੀ ਤੁਹਾਨੂੰ ਲੰਬਾਈ ਹੈ ਉਹ ਇੱਕ ਸੱਤਰ ਮਿਲੇਗੀ ਵੱਡੇ ਪਣੇ ਦੇ ਵਿੱਚ। ਗਿਆਰਾਂ ਸੌ ਪੰਜਾਹ ਰੁਪਏ ਦਾ ਸੂਟ ਤੁਹਾਨੂੰ ਪਏਗਾ। ਇਹ ਵੀ ਇਟਾਲੀਅਨ ਪਿਓਰ ਪਸ਼ਮੀਨਾ, ਪਿਓਰ ਕੁਆਲਿਟੀ ਹੈ। ਸ਼ਰਟ ਢਾਈ ਮੀਟਰ, ਬਾਟਮ ਢਾਈ ਮੀਟਰ, ਪ੍ਰਿੰਟਾਂ ਬੜੀਆਂ ਹੀ ਸੋਹਣੀਆਂ ਨੇ। ਪਲੇਨ ਬਾਟਮ ਮਿਲੂ, ਸ਼ਰਟ ਪ੍ਰਿੰਟਡ ਮਿਲੂ। ਅੱਠ ਸੌ ਰੁਪਏ ਦਾ ਸੂਟ ਪਏਗਾ ਫ੍ਰੀ ਸ਼ਿਪਿੰਗ ਦੇ ਨਾਲ। ਇਹ ਕੀਨ ਖਾਬ ਦੀ ਸ਼ਰਟ ਰਹੂਗੀ, ਪਲੇਨ ਸਨਾਟਾ ਸਿਲਕ ਦੀ ਬਾਟਮ ਆਈ ਇਹਦੇ ਨਾਲ। ਪ੍ਰੀਮੀਅਮ ਕੁਆਲਿਟੀ ਹੈ। ਸ਼ਰਟ ਢਾਈ ਮੀਟਰ, ਬਾਟਮ ਢਾਈ ਮੀਟਰ ਮਿਲੂਗੀ। ਸ਼ਰਟ ਵੀ ਇਕੱਲੀ ਲੈ ਸਕਦੇ ਹੋ, ਤੇਰਾਂ ਸੌ ਰੁਪਏ ਦਾ ਸੂਟ ਪਏਗਾ ਤੁਹਾਨੂੰ। Pure pashmina all over suit ਹੈ ਇਹ ਜਿਹੜਾ ਹੈਗਾ, ਵਰਕ ਪਿਓਰ ਪਸ਼ਮੀਨਾ ਦੇ ਉੱਪਰ ਰੈਡੀ ਹੋ ਕੇ ਆਇਆ। ਟੌਪ ਫੈਂਸੀ ਥ੍ਰੈਡ ਵਰਕ ਮਿਲੇਗਾ ਤੇ ਬਾਜੂ ਦੇ ਉੱਪਰ ਵਰਕ ਮਿਲੇਗਾ ਤੇ ਗਲੇ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ। ਅੱਠ ਸੌ ਅਠਾਨਵੇਂ ਰੁਪਏ ਦਾ ਸੂਟ ਪਏਗਾ ਫ੍ਰੀ ਸ਼ਿਪਿੰਗ ਦੇ ਨਾਲ। ਇਹ ਸੂਟ ਪਿਓਰ ਪਸ਼ਮੀਨਾ ਦੇ ਵਿੱਚ ਆਣਗੇ, ਡਿਜੀਟਲ ਪ੍ਰਿੰਟ ਆਊਗੀ, ਘੇਰੇ ਦੇ ਉੱਪਰ ਤੁਹਾਨੂੰ ਐਮਬਰਾਇਡਰੀ ਮਿਲੂਗੀ ਤੇ ਬਾਟਮ ਦੇ ਉੱਪਰ ਵੀ ਐਮਬਰਾਇਡਰੀ ਮਿਲੂਗੀ। ਨੌਂ ਸੌ ਅਠਾਨਵੇਂ ਰੁਪਿਆਂ ਦਾ ਇਹ ਸੂਟ ਪਏਗਾ। ਇਹ ਡਿਜ਼ਾਈਨਰ ਪਸ਼ਮੀਨਾ ਸ਼ਰਟ ਰਹੂਗੀ ਵੀਵਿੰਗ ਵਾਲੀ ਤੇ ਇਹਦਾ ਸਟਾਲ ਵੀ ਇਸ ਤਰ੍ਹਾਂ ਦਾ ਹੀ ਮਿਲੇਗਾ ਤੁਹਾਨੂੰ। ਵੂਲਨ ਬਾਟਮ ਮਿਲੂਗੀ ਪਲੇਨ, ਚੌਦਾਂ ਸੌ ਪੰਜਾਹ ਰੁਪਏ ਦਾ ਸੂਟ ਪਏਗਾ। ਇਹ ਸੂਟਾਂ ਦੇ ਨਾਲ ਸ਼ਿਪਿੰਗ ਤੁਹਾਨੂੰ ਪਏਗੀ। ਕਲਰ ਬੜੇ ਸੋਹਣੇ ਨੇ, ਬੜੇ ਸੋਹਣੇ ਸੂਟ ਲੱਗਦੇ ਆ ਇਹ, ਡਿਜ਼ਾਈਨਰ ਜੇ ਪੀਸ ਨੇ, ਬੜੀ ਪਿਆਰੀ ਲੁੱਕ ਹੈ ਇਹਨਾਂ ਦੀ। ਇਹ ਪਸ਼ਮੀਨਾ ਦੇ ਵਿੱਚ ਰਹੂਗਾ, ਐਮਬਰਾਇਡਰੀ ਮਿਲੇਗੀ ਤੁਹਾਨੂੰ ਬੈਕ ਤੇ ਫਰੰਟ ਤੇ। ਬਾਰਾਂ ਸੌ ਰੁਪਏ ਦਾ ਸੂਟ ਪਏਗਾ। ਸ਼ਿਪਿੰਗ ਪਲੱਸ ਸ਼ਿਪਿੰਗ ਲੱਗੇਗੀ ਇਹਨਾਂ ਦੇ ਨਾਲ। ਇਹ ਵੀ ਪਸ਼ਮੀਨਾ ਦੇ ਵਿੱਚ ਮਿਲੇਗਾ ਤੁਹਾਨੂੰ, ਹਜ਼ਾਰ ਰੁਪਏ ਦੇ ਵਿੱਚ ਸੂਟ ਮਿਲੇਗਾ। ਇਹ ਓਰੀਜਨਲ ਪਿਓਰ ਕਰੇਪ ਦੇ ਉੱਪਰ ਡਿਜੀਟਲ ਡਿਜ਼ਾਈਨਰ ਸ਼ਰਟ ਬਣੀ ਹੋਈ ਹੈ ਹੈਂਡ ਵਰਕ ਦੇ ਨਾਲ। ਸਤਾਰਾਂ ਸੌ ਪਚਾਨਵੇਂ ਰੁਪਏ ਦਾ ਸੂਟ ਪਏਗਾ। ਪਿਓਰ ਸ਼ਿਫੋਨ ਦਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ ਤੇ ਸ਼ੈਂਟੂਨ ਦੀ ਇਹਦੇ ਨਾਲ ਬਾਟਮ ਮਿਲੂਗੀ। ਦੋ ਕਲਰ ਆਉਣਗੇ ਇਹਦੇ ਵਿੱਚ। ਇਹ ਔਰਗੈਂਜਾ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਮਿਲੂਗੀ ਤੁਹਾਨੂੰ, ਹੈਂਡ ਵਰਕ ਮਿਲਿਆ ਹੋਇਆ ਲੱਗਿਆ ਹੋਇਆ, ਹੈਂਡ ਵਰਕ ਬਣਿਆ ਹੋਇਆ, ਸ਼ੈਂਟੂਨ ਦੀ ਬਾਟਮ ਮਿਲੂਗੀ। ਚੌਦਾਂ ਸੌ ਪਚਾਨਵੇਂ ਰੁਪਿਆਂ ਦਾ ਇਹ ਤੁਹਾਨੂੰ ਸੂਟ ਪਏਗਾ। ਬੜੇ ਪਿਆਰੇ ਕਲਰ ਨੇ ਇਹਦੇ ਵਿੱਚ, ਬੜੇ ਪਿਆਰੇ ਸ਼ੇਡ ਨੇ, ਡਿਜ਼ਾਈਨਰ ਜੇ ਪੀਸ ਨੇ ਇਹ। ਚੌਦਾਂ ਸੌ ਪਚਾਨਵੇਂ ਰੁਪਿਆਂ ਦੇ ਵਿੱਚ ਇਹ ਸੂਟ ਮਿਲੇ ਪਏਗਾ, ਪਲੱਸ ਸ਼ਿਪਿੰਗ ਲੱਗੇਗੀ। ਇਹ ਵੀ ਪਿਓਰ ਕਰੇਪ ਦੇ ਵਿੱਚ ਡਿਜੀਟਲ ਸ਼ਰਟ ਬਣੀ ਹੋਈ ਹੈ, ਹੈਂਡ ਵਰਕ ਦੇ ਨਾਲ ਕੰਮ ਕੀਤਾ ਹੋਇਆ, ਸ਼ਿਫੋਨ ਦਾ ਦੁਪੱਟਾ ਰਹੇਗਾ, ਸ਼ੈਂਟੂਨ ਬਾਟਮ ਰਹੂਗੀ। ਸਤਾਰਾਂ ਸੌ ਪਚਾਨਵੇਂ ਰੁਪਿਆਂ ਦਾ ਇਹ ਸੂਟ ਤੁਹਾਨੂੰ ਪਏਗਾ।
ਬਾਂਧਨੀ ਪ੍ਰਿੰਟ ਦੇ ਵਿੱਚ ਇਹਦੀ ਸ਼ਰਟ ਬਣੀ ਹੋਈ ਆ। ਇਹ ਪਾਕਿਸਤਾਨੀ ਡਿਜੀਟਲ ਔਰਗੈਂਜਾ ਦੀ ਸ਼ਰਟ ਰਹੂਗੀ, ਹੈਂਡ ਵਰਕ ਬਣੇ ਹੈਂਡ ਵਰਕ ਕੀਤਾ ਹੋਇਆ, ਪਿਓਰ ਸ਼ਿਫੋਨ ਦਾ ਦੁਪੱਟਾ ਆਊਗਾ, ਡਿਜੀਟਲ ਪ੍ਰਿੰਟ ਰਹੂਗੀ, ਸ਼ੈਂਟੂਨ ਦੀ ਬਾਟਮ ਹੈ। ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਪਏਗਾ, ਪਲੱਸ ਸ਼ਿਪਿੰਗ ਲੱਗੇਗੀ। ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਪਏਗਾ। ਇਹ ਡਿਜ਼ਾਈਨਰ ਜਿਹੇ ਪੀਸ ਨੇ ਸਾਰੇ। ਸਾਰੇ ਸੂਟ ਮੈਂ ਇੱਥੇ ਮੈਂ ਤੁਹਾਨੂੰ ਸ਼ੋਅ ਕਰ ਦਿੱਤੇ। ਕਿਸੇ ਵੀ ਸੂਟ ਦੇ ਬਾਰੇ ਤੁਹਾਡੀ ਕੋਈ ਕੁਐਰੀ ਹੋਵੇ, ਕੁਝ ਪੁੱਛਣਾ ਹੋਵੇ ਤਾਂ ਤੁਸੀਂ ਨੰਬਰ ਮੈਂ ਆਪਣਾ ਮੈਂਸ਼ਨ ਕੀਤਾ ਹੋਇਆ, ਉਹਦੇ ਉੱਪਰ ਜਾ ਕੇ ਪੁੱਛ ਸਕਦੇ ਹੋ। Thank you ਜੀ।